ਸੋ ਕਉ ਟਲ ਦਰਸ਼ਨ ਪਰਸ ਹੈ ਗੁਰੂ ਕੈ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ, ਗੁਰ ਸੋ ਗੁਰ ਸੋ ਛਕੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਮਕਲੀ ਮਹਲਾ ਪੰਜਵਾਂ। ਈਧਨ ਤੇ ਬੈਸੰਤਰ ਭਾਗੈ। ਮਾਟੀ ਕੋ ਜਲ ਦਹ ਦਿਸ ਤਿਆਗੈ। ਈਧਨ ਤੇ ਬੈਸੰਤਰ ਭਾਗੈ। ਮਾਟੀ ਕੋ ਜਲ ਦਹ ਦਿਸ ਤਿਆਗੈ। ਊਪਰ ਚਰਨ ਤਲੈ ਆਕਾਸ। ਘਟ ਮਹਿ ਸਿੰਧ ਕੀਓ ਪਰਗਾਸ। ਐਸਾ ਸਮਰੱਥ ਹਰਿ ਜੀਉ ਆਪ। ਨਿਮਖ ਨ ਬਿਸਰੈ ਜੀਅ ਭਗਤਨ ਕੈ, ਆਠ ਪਹਿਰ ਮਨ ਤਾ ਕੋ ਜਾਪਿ। ਰਹਾਉ।
ਪ੍ਰਥਮੇ ਮਾਖਨ ਪਾਛੈ ਦੂਧ। ਮੈਲੂ ਕੀਨੋ ਸਾਬਣ ਸੂਧ। ਭੈ ਤੇ ਨਿਰਭਉ ਡਰਤਾ ਫਿਰੈ। ਹੋਂਦੀ ਕੋ ਅਣਹੋਂਦੀ ਹਿਰੈ। ਦੇਹੀ ਗੁਪਤ ਬਿਦੇਹੀ ਦੀਸੈ। ਸਗਲੇ ਸਾਜ ਕਰਤ ਜਗਦੀਸੈ। ਠਗਣਹਾਰ ਅਣਠਗਦਾ ਠਾਗੈ। ਬਿਨ ਵਖਰ ਫਿਰਿ ਫਿਰਿ ਉਠ ਲਾਗੈ। ਸੰਤ ਸਭਾ ਮਿਲ ਕਰਹੁ ਬਖਿਆਣ। ਸਿੰਮ੍ਰਿਤਿ ਸਾਸਤ ਬੇਦ ਪੁਰਾਣ। ਬ੍ਰਹਮ ਵਿਚਾਰ ਵਿਚਾਰੇ ਕੋਇ। ਨਾਨਕ ਤਾ ਕੀ ਪਰਮ ਗਤਿ ਹੋਇ। ਬ੍ਰਹਮ ਵਿਚਾਰ ਵਿਚਾਰੇ ਕੋਇ। ਨਾਨਕ ਤਾ ਕੀ ਪਰਮ ਗਤਿ ਹੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।